ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਵਿਸ਼ਵਦੀਪ ਤੇ ਜੋ ਪਰਚਾ ਹੋਇਆ, ਨਾਲ ਸਾਡੇ ਦੋ ਚਾਚੇ ਦੇ ਮੁੰਡੇ ਹੋਰ ਆ, ਤਿੰਨਾਂ ਤੇ ਪਰਚਾ ਹੋਇਆ ਉਹਨਾਂ ਤੇ। 3 ਦਿਨ ਹੋ ਗਏ ਅੱਜ ਜੇਲ੍ਹ 'ਚ ਸੜੀ ਜਾਂਦੇ ਨੂੰ ਜਵਾਕਾਂ ਨੂੰ ਵਿਚਾਰਿਆਂ ਨੂੰ। ਉਹਨਾਂ ਦੀ ਕੋਈ ਸੁਣਵਾਈ ਨਹੀਂ ਸਾਡੀ, ਕੋਈ ਵੀ ਕਿਸੇ ਕਿਸੇ ਪਾਸੇ ਵੀ ਸਾਡੀ ਸੁਣਵਾਈ ਨਹੀਂ ਹੋਈ। ਤੇ ਵਿਸ਼ਵਦੀਪ ਤਾਂ ਹਰੇਕ ਹਰੇਕ ਧਰਨੇ ਤੇ, ਕਿਸਾਨਾਂ ਦੇ ਧਰਨੇ ਤੇ ਵਿਸ਼ਵਦੀਪ ਜਾਂਦਾ ਰਿਹਾ। ਹੋਰ ਵੀ ਕਿਸੇ ਗਰੀਬ ਨਾਲ ਧੱਕਾ ਹੁੰਦਾ, ਵਿਸ਼ਵਦੀਪ ਉਦੋਂ ਵੀ ਜਾਂਦਾ ਰਿਹਾ। ਹਰੇਕ ਪਾਸੇ ਜਾਂ ਕਿਤੇ ਵੀ ਜਦੋਂ ਕੋਈ ਵੀ ਗੱਲ ਹੁੰਦੀ ਸੀ, ਵਿਸ਼ਵਦੀਪ ਉੱਥੇ ਜਾ ਕੇ ਜ਼ਰੂਰ ਪਹੁੰਚਦਾ ਸੀਗਾ ਤੇ ਗੱਜ ਕੇ ਬੋਲਦਾ ਸੀ ਵਿਸ਼ਵਦੀਪ। ਤੇ ਅੱਜ ਵਿਸ਼ਵਦੀਪ ਦੀ ਕਿਸੇ ਨੇ ਵੀ ਬਾਂਹ ਨਹੀਂ ਫੜੀ, ਕਿਸੇ ਨੇ ਵੀ ਨਹੀਂ, ਨਾ ਹੀ ਉਹਦੇ ਕੋਈ ਹੱਕ 'ਚ ਆਇਆ ਕੋਈ ਵੀ, ਵਿਸ਼ਵਦੀਪ ਦੇ ਹੱਕ 'ਚ ਕੋਈ ਵੀ ਨਹੀਂ ਆਇਆ। ਤੇ ਸਾਡੀ ਮਦਦ ਕੀਤੀ ਜਾਵੇ ਜਿੰਨੀ ਹੋ ਸਕੇ, ਸਾਡੇ ਨਾਲ ਖੜਿਆ ਜਾਵੇ। ਨਾ ਹੀ ਸਾਡੇ ਕੋਲ ਇੰਨਾ ਪੈਸਾ ਹੈਗਾ ਵੀ ਅਸੀਂ ਪੈਸਾ ਦੇ ਕੇ ਸਾਡੇ ਮੁੰਡਿਆਂ ਨੂੰ ਕਢਵਾ ਸਕੀਏ ਉੱਥੋਂ, ਨਾ ਹੀ ਸਾਡੇ ਕੋਲ ਇੰਨੀ ਪੂੰਜੀ ਹੈਗੀ ਆ। ਤੇ ਸਾਡੀ ਬੇਨਤੀ ਆ ਸਾਰਿਆਂ ਨੂੰ, ਸਾਡੇ ਨਾਲ ਜ਼ਰੂਰ ਖੜਿਆ ਜਾਵੇ। ਤੇ ਸਾਡਾ ਜਿਹੜਾ ਪਰਚਾ, ਜਿਹੜਾ ਉਹ ਸਾਡੇ ਤੇ ਝੂਠਾ ਇਲਜ਼ਾਮ ਪਿਆ ਜਾਂ ਝੂਠਾ ਪਰਚਾ ਹੋਇਆ, ਉਹਨੂੰ ਜਿਹੜਾ ਰੱਦ ਕੀਤਾ ਜਾਵੇ, ਉਹਨੂੰ ਰੱਦ ਕਰਵਾਇਆ ਜਾਵੇ ਉਸ ਪਰਚੇ ਨੂੰ। ਤੇ ਲੱਖੇ ਸਿਧਾਣੇ ਵੀਰ ਨੂੰ ਤੇ ਭਾਣੇ ਸਿੱਧੂ ਵੀਰ ਨੂੰ ਹੱਥ ਜੋੜ ਕੇ ਬੇਨਤੀ ਆ, ਸਾਡਾ ਜ਼ਰੂਰ ਸਾਥ ਦਿੱਤਾ ਜਾਵੇ, ਸਾਡੇ ਜ਼ਰੂਰ ਪੱਖ ਵਿੱਚ ਬੋਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।